ਮੇਰਾ ਨਾਮ ਰਮਨ ਸਲਾਰੀਆ ਜੀ ਔਰ ਮੇਰਾ ਪਿੰਡ ਜੰਗਲ ਅ ਅਗਰ ਬੈਕਗ੍ਰਾਉਂਡ ਦੀ ਗੱਲ ਕਰੋ ਤੇ ਮੈਂ ਇੰਜੀਨੀਅਰਿੰਗ ਕੀਤੀ ਉਸ ਤੋਂ ਬਾਅਦ ਮੈਂ ਐਸ ਇਵਲ ਇੰਜੀਨੀਅਰ ਦਿੱਲੀ ਮੈਟਰੋਸ ਜੌਬ ਕੀਤਾ ਤਕਰੀਬਨ 14-15 ਸਾਲ ਮੈਂ ਉੱਥੇ ਜੌਬ ਕੀਤੀ ਹੈ ਉਸ ਤੋਂ ਬਾਅਦ ਮੈਂ ਪਿਛਲੇ ਕੋਈ 6-7 ਸਾਲ ਤੋਂ ਤਕਰੀਬਨ ਫੁੱਲ ਮਤਲਬ ਕਿ ਫੁੱਲ ਫਲੈਸ਼ ਕਹਿ ਸਕਦੇ ਹੋ ਕਿ ਖੇਤੀ ਚ ਹੈਗਾ ਤੇ ਜਿਹੜਾ ਮੈਂ ਸ਼ੁਰੂ ਕੀਤਾ ਸੀਗਾ ਆਪਾਂ ਸ਼ੁਰੂ ਕੀਤਾ ਸੀਗਾ ਡ੍ਰੈਗਨ ਫਰੂਟ ਤੋਂ ਠੀਕ ਹੈ ਜੀ ਔਰ ਸਾਡਾ ਸਟਾ ਟਿਕ ਡ੍ਰੈਗਨ ਫਰੂਟ ਦਾ ਉਸ ਤੋਂ ਇਲਾਵਾ ਫਿਰ ਆਪਾਂ ਸਟਾਰਟ ਕੀਤਾ ਸੀ ਸਟਰਾਬੇਰੀ ਸਟਰਾਬੇਰੀ ਕਰ ਰਹੇ ਕੋਈ ਆਪਾਂ ਤਿੰਨ ਕਿੱਕੜ ਚ ਸਟਰਾਬੇਰੀ ਕਰ ਰਹੇ ਇਸ ਤੋਂ علاوہ ਇਹ ਹਦਵਾਣਾ ਹੈ ਵਾਟਰਮੈਲਨ ਹੈ ਖਰਬੂਜਾ ਹੈ ਪਿਆਜ਼ ਲੱਗਾ ਸੀ ਕੋਈ ਸਵਾਰ ਕੋਈ ਤਿੰਨ ਕਿੱਕੜ ਪਿਆਜ਼ ਲੱਗਾ ਐਵੇਂ ਹਰ ਸਾਲ ਮਤਲਬ ਕਿ ਆਪਾਂ ਕਨਕਚੋਲ ਦਾ ਰਕਵਾ ਘਟਾਣੇ ਆਂ ਔਰ ਮਤਲਬ ਕਿ ਇਹਦੇ ਚ ਫਰੂਟਸ ਜਾਂ ਵੈਜੀਟੇਬਲ ਚ ਕੁਝ ਚੀਜ਼ਾਂ ਮਤਲਬ ਕਿ ਰਕਵਾ ਹਰ ਸਾਲ ਆੜਾ ਵੱਧ ਜਾਂਦਾ ਤੇ ਮੇਰੇ ਜਿਹੜੇ ਮਦਰ ਜਾਂ ਫਾਦਰ ਨੇ ਉਹ 70 ਪਲਸ ਨੇ ਉਹ ਪਿੰਡ ਚ ਰਹਾਰੇ ਸੀ ਕਿ ਮੈਂ ਉੱਥੇ ਰਹੇ ਰਿਹਾ ਸੀਗਾ ਤੇ ਨੇਚਰਲੀ ਕੋ ਥੋੜਾ ਇੱਕ ਏਜ ਆ ਕੇ ਮਤਲਬ ਕਿ ਤੁਹਾਨੂੰ ਹਮਦਾ ਕਿ ਆਪਾਂ ਪਿੱਛੇ ਵਾਪਸ ਮੋਟਣਾ ਮਤਲਬ ਕਿ ਉਹ ਇੱਥੇ ਰਹਿ ਰਹੇ ਨੇ ਮੈਂ ਉੱਥੇ ਰਹਿ ਰਿਹਾ ਕੋਈ ਤਾਲਮੇਲ ਪ੍ਰੋਪਰ ਬਣ ਨਹੀਂ ਪੰਦਾ ਤੇ ਜੇ ਇੱਥੇ ਆਣਾ ਤੇ ਆਪਾਂ ਇੱਥੇ ਆ ਕੇ ਕਿਹੜਾ ਕੰਮ ਕਰੀਏ ਜਿਸ ਦੇ ਨਾਲ ਮਤਲਬ ਕਿ ਸਾਨੂੰ ਜਿਹੜੀ ਆਪਣੀ ਜੌਬ ਦੇ ਕੰਪੈਰੀਟਿਵ ਤੁਹਾਨੂੰ ਇਨਕਮ ਨੇਚੁਰਲੀ ਆਪੀ ਚਾਹੀਦੀ ਹੈਗੀ ਹੈ ਤੇ ਉਹਦੇ ਲਈ ਫਿਰ ਆਪਾਂ ਮਤਲਬ ਕਿ ਕੀ ਕੀਤਾ ਵੀ ਜਿਹੜੀ ਫਰੂਟ ਦੀ ਫਾਰਮਿੰਗ ਕਰਨਾ ਸ਼ੁਰੂ ਕੀਤੀ ਔਰ ਸਭ ਤੋਂ ਪਹਿਲੇ ਆਪਾਂ ਡ੍ਰੈਗਨ ਫਰੂਟ ਤੋਂ ਸ਼ੁਰੂ ਕੀਤਾ ਜਿਸ ਦੇ ਚੋਂ ਵੀ ਸਾਨੂੰ ਇੱਕ ਅੱਛੀ ਇਨਕਮ ਮਿਲ ਜਾਂਦੀ ਹੈ ਮਤਲਬ ਕਿ ਇੱਕ ਸਿੱਖਣ ਦੀ ਤੁਹਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਵੀ ਤੁਸੀਂ ਕਰਨਾ ਕੀ ਹੈ मतलब कोई भी चीज है कि आ हुण जिवें की ਸਾਡੇ ਪੰਜਾਬ ਚ ਯੂਨੀਵਰਸਿਟੀਆਂ ਨੇ ਪੰਜਾਬ ਦੇ ਗਿਲਚੀ ਯੂਨੀਵਰਸਿਟੀ ਆ ਉੱਥੇ ਬੜੇ ਅੱਛੇ ਸਾਇੰਟਿਸਟ ਹੈਗੇ ਮਤਲਬ ਤੁਸੀਂ ਨਾ ਰਾਫਤਾ ਕਰੋ ਤੁਸੀਂ ਉਹਨਾਂ ਨਾਲ ਜਾ ਕੇ ਮਿਲੋ ਉਹ ਤੁਹਾਨੂੰ ਕਾਫੀ ਚੀਜ਼ਾਂ ਦਾ ਗਾਈਡ ਕਰਦੇ ਆ ਮਦਦ ਕਰਦੇ ਇਸ ਤੋਂ ਇਲਾਵਾ ਪੰਜਾਬ ਫਾਰਟੀਕਲ ਚੋੜੇ ਡਿਪਾਰਟਮੈਂਟ ਹੈ ਐਗਰੀਕਲਚਰ ਡਿਪਾਰਟਮੈਂਟ ਹੈ ਮਤਲਬ ਕਿ ਤੁਸੀਂ ਜਾ ਕੇ ਰਾਫਤਾ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸੁਣੋ ਕੁਝ ਪ੍ਰਾਈਵੇਟ ਸੈਕਟਰ ਜਿਹੜੇ ਅੱਛੇ ਫਾਰਮ ਹਨ ਜਿਹੜੇ ਅੱਜ ਦੇ ਦਿਨ ਚ ਕਾਮਯਾਬ ਨੇ ਉਹਨਾਂ ਦੇ ਫਾਰਮ ਵਿਜ਼ਿਟ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸਿੱਖੋ ਜਿਹੜੀ ਚੀਜ਼ ਮਤਲਬ ਆ ਕੇ ਅਗਰ ਤੁਸੀਂ ਉਹਨੂੰ ਉਸ ਚੀਜ਼ ਨੂੰ ਕਰਦੇ ਹੋ ਤਾਂ ਤੇ ਨੇਚਰਲੀ ਇੱਕ ਅੱਛਾ ਰਿਜ਼ਲਟ ਆਨਕੇ ਹਦਵਾਨੀ ਸਾਡੇ ਕੋਲ ਹਦਵਾਨੇ ਦੀਆਂ ਤਿੰਨ ਵੈਰਾਈਟੀਆਂ ਨੇ ਮਤਲਬ ਕਿ ਇੱਕ ਜਿਹੜਾ ਬਾਹਰੋਂ ਹਰਾ ਹੈ ਉਹ ਅੰਦਰੋਂ ਲਾਲ ਹੈ ਇੱਕ ਬਾਹਰੋਂ ਪੀਲਾ ਹੁੰਦਾ ਹੈ ਉਹ ਅੰਦਰੋਂ ਲਾਲ ਹੁੰਦਾ ਹੈ ਇੱਕ ਬਾਹਰੋਂ ਆਪਣਾ ਆਪਣਾ ਹਰਾ ਜਾਂ ਕਾਲਾ ਹੁੰਦਾ ਹੈ ਉਹ ਅੰਦਰੋਂ ਪੀਲਾ ਹੁੰਦਾ ਹੈ ਇਹ ਤਿੰਨ ਵੈਰਾਈਟੀਆਂ ਨੇ ਜਿਹਨੂੰ ਆਪਾਂ ਇੱਕ ਨੂੰ ਜੰਨਤ ਤੇ ਇੱਕ ਰੂਹੀ ਔਰ ਇੱਕ ਵਿਸ਼ਾਲਾ ਹੈ ਤੇ ਇਤਨੇ ਖਾਨ ਚ ਕਾਫੀ ਜ਼ਿਆਦਾ ਮਿੱਠੀਆਂ ਔਰ ਤੁਸੀਂ ਦੇਖਿਆ ਵੀ ਆ ਆਪਾਂ ਖਾ ਕੇ ਦੇਖਿਆ ਕਿ ਅੱਛੇ ਜੂਸੀ ਵੈਰਾਈਟੀਆਂ ਹੁੰਦੀਆਂ ਸੀਡ ਕਟ ਹੁੰਦਾ ਇਸ ਕਰਕੇ ਕਸਟਮਰ ਇਹਨੂੰ ਕਾਫੀ ਜ਼ਿਆਦਾ ਪਸੰਦ ਕਰਦਾ ਮਿਹਨਤ ਦੇਖੋ ਆਪਣਾ ਆਪਣਾ ਇੱਕ ਸੋਚਣ ਦਾ ਤਰੀਕਾ ਹੈ ਉਹਦੇ ਚ ਵੀ ਤੁਹਾਨੂੰ ਮਤਲਬ ਕਿ ਜੋਬ ਜਿਹੜੀ ਪ੍ਰਾਈਵੇਟ ਸੈਕਟਰ ਚ 8 ਤੋਂ 10 ਘੰਟੇ ਮਿਨੀਮਮ ਤੁਹਾਨੂੰ ਟਾਈਮ ਦੇਣਾ ਪੈਂਦਾ ਜੀ ਉੱਥੇ ਤੁਹਾਨੂੰ ਟਾਈਮ ਦੇਣੇ ਪਾਣਾ ਹੁਣ ਇੱਥੇ ਵੀ ਆ ਇੱਥੇ ਤੁਹਾਨੂੰ ਫ੍ਰੀडम ਕੀ ਹੈ ਕਿ ਤੁਸੀਂ ਆਜਾ ਦੋ ਤੁਸੀਂ ਅਗਰ ਹੁਣ ਤੋਂਪ ਦਾ ਸਮਾਨਤ ਸਵੇਰੇ ਜਲਦੀ ਆ ਕੇ ਕੰਮ ਕਰ ਸਕਦੇ ਹੋ ਸ਼ਾਮ ਨੂੰ ਕੰਮ ਕਰ ਸਕਦੇ ਹੋ ਮਿਹਨਤ ਤੁਹਾਨੂੰ ਜੌਬ ਉੱਥੇ ਵੀ ਕਰਨੀ ਪੈਣੀ ਹੈ ਇੱਥੇ ਵੀ ਕਰਨੀ ਪੈਣੀ ਹੈ ਤੋਂ ਜਿਹੜਾ ਇਹ ਤੰਦਾ ਮਤਲਬ ਕਿ ਥੋੜੀ ਹਾਰਡਵਰਕ ਜਿਹਨੂੰ ਆਪਾਂ ਕਹਿੰਦੇ ਆ ਜਿਆਦਾ ਮਿਹਨਤ ਆਉ ਕਰਨੇ ਪੈਣੀ ਹੈ ਤੇ ਜਿਆਦਾ ਮਿਹਨਤ ਤਿਲ ਕਰੋਗੇ ਤੇ ਨੈਚੁਰਲ ਰਿਜ਼ਲਟ ਅੱਛੇ ਆਉਂਦੇ ਆ ਤੁਹਾਨੂੰ ਵੈਸੇ ਅੱਛਾ ਲੱਗਦਾ ਅਸੀਂ ਵੀ ਕਰ ਰਹੇ ਹਾਂ ਔਰ ਪੰਜਾਬ ਦੇ ਬੜੇ ਕਾਮਯਾਬ ਕਿਸਾਨ ਹੈ ਕਿ ਜਿਹੜੇ ਵੀ ਇੱਥੋਂ ਮਾਲ ਪੰਜਾਬ ਚੋਂ ਬਾਹਰਲੇ ਮੁਲਕਾਂ ਚ ਭੇਜਦੇ ਨੇ ਬੜੀ ਐਗਜ਼ਾਮਪਲ ਅਗਰ ਨਾਮ ਲਾਵਾਂਗੇ ਤਾਂ ਕਾਫੀ ਨਾਮ ਆਉਂਦੇ ਆਗੇ ਤੇ ਅਸੀਂ ਪੋਜ਼ਿਟਿਵ ਜਿਹੜੇ ਲੋਕ ਆ ਉਹਨਾਂ ਨੂੰ ਆਪਣਾ ਆਈਡਲ ਮੰਨੀਏ ਕਿ ਜਿਹੜੇ ਕਾਮਯਾਬ ਨੇ ਬਲ ਅਸੀਂ ਵੀ ਮਤਲਬ ਕੋਈ ਜ਼ਾਇਦਾ ਕਈ ਫਾਰਮ ਨੇ ਕਿ ਸਾਡੇ ਨੇੜੇ ਤੇੜੇ ਵੀ ਆ ਗਏ ਨੇ ਮਤਲਬ ਪੂਰੇ ਪੰਜਾਬ ਚ ਆ ਗਏ ਨੇ ਉਹ ਕਿਵੇਂ ਕਾਮਯਾਬ ਨੇ ਉਹ ਵੀ ਤਾਂ ਕਰ ਹੀ ਰਹੀ ਹੈ ਨਾ ਆ ਉਹਨਾਂ ਨੂੰ ਦੇਖੀਏ ਜੀ ਹੁਣ ਉਹਦੇ ਚ ਕੀ ਹੁੰਦਾ ਵੀ ਆਪਾਂ ਡਾਇਰੈਕਟ ਮਾਰਕੀਟਿੰਗ ਕਰਦੇ ਜਦੋਂ ਆਹ ਚੀਜ਼ ਸੋਦਾ ਟੋਟੇ ਆ ਤੁਸੀਂ ਇੱਥੇ ਵੇਚੋਗੇ ਤੇ ਕੁਦਰਤੀ ਗੱਲ ਹੈ ਕਿ ਜਿਹੜਾ ਵਿਚੋਂ ਆੜਤੀ ਨੂੰ ਪੈਸੇ ਜਾਣੇ ਆ ਜਾਂ ਮਤਲਬ ਕਿ ਮੀਡਲਮੈਨ ਵੇਚੇਗਾ ਜਾਂ ਮਤਲਬ ਕਿ ਜਿਹੜਾ ਤੁਹਾਡਾ ਮੰਡੀ ਦੇ ਖਰਚੇ ਆ ਗੱਡੀ ਦਾ ਕਰਾਇਆ ਪੈਕਿੰਗ ਦਾ ਖਰਚਾ ਉਹ ਸਾਰੇ ਵਚਨਗੇ ਤੁਸੀਂ ਡਾਇਰੈਕਟ ਸੇਲ ਕਰਦੇ ਹੋ ਤੁਹਾਨੂੰ ਉਥੋਂ ਕਈ ਗੁਣਾ ਜੱਤਾ ਇਹ ਚ ਫਾਇਦਾ ਮਿਲੇਗਾ ਦੂਜੀ ਚੀਜ਼ ਇਹ ਵੀ ਹੈਗੀ ਹੈ ਵੀ ਅਸੀਂ ਕਿਸਾਨ ਸਾਰੇ ਹੀ ਇੱਕ ਚੀਜ਼ ਗਵਾਵਾਂਗੇ ਉਹ ਵੀ ਫਾਇਦੇਮੰਦ ਨਹੀਂ ਹੋਏਗਾ ਥੋੜਾ ਜਿਹਾ ਸਾਨੂੰ ਇਹ ਵੀ ਸੋਚਣਾ ਪਏਗਾ ਵੀ ਅਸੀਂ ਜਿਹੜੇ ਚੀਜ਼ਾਂ ਸਾਡੇ ਪੰਜਾਬ ਚ ਘਟ ਨੇ ਅਸੀਂ ਬਾਹਰੋਂ ਮੰਗਵਾ ਰਹੇ ਹਾਂ ਕਿਉਂ ਨਾ ਥੋੜੀ ਥੋੜੀ ਏਕੜ ਏਕੜ ਦੋ ਦੋ ਏਕੜ ਚੀਜ਼ਾਂ ਉਹ ਉਗਾਈਏ ਉਹਨਾਂ ਵਿੱਚ ਹੀ ਤੇ ਸਾਨੂੰ ਮੁਨਾਫਾ ਨੇਚਰਲ ਲੈ ਕੇ ਜ਼ਿਆਦਾ ਹੀ ਹੋਊਗਾ